ਕਈ ਡਰਾਈਵਰ ਨਸ਼ਾ ਲਿਆ ਕੇ ਵੇਚਦੇ ਵੀ ਨੇ। ਅਕਸਰ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਅਕਸਰ ਪਰਚੇ ਦਰਜ ਹੁੰਦੇ ਨੇ, ਅਕਸਰ ਦੇਖਦੇ ਹਾਂ ਡਰਾਈਵਰ ਨੂੰ ਜੇਲ੍ਹ ਹੋ ਗਈ, ਗੱਡੀ ਬੌਂਡ ਹੋ ਗਈ। ਪਰ ਆਮ ਤੌਰ ਤੇ ਦੇਖਣ ਨੂੰ ਇਹ ਮਿਲਿਆ ਕਿ ਕਈ ਵਾਰੀ ਡਰਾਈਵਰ ਨੂੰ ਬਿਨਾਂ ਦੱਸੇ ਸਮਾਨ ਟਰੱਕ 'ਚ ਰੱਖਿਆ ਜਾਂਦਾ। ਕਈ ਲੋਕ ਸਮਗਲਰ ਆਪਣੇ ਆਪ ਨੂੰ ਵਪਾਰੀ ਬਣ ਕੇ ਵੀ, ਯਾਤਰੀ ਬਣ ਕੇ ਵੀ, ਕਿ ਮੈਂ ਉੱਥੇ ਜਾਣਾ, ਮੇਰਾ ਕੁਝ ਮਾਲ ਹੈ, ਤੁਸੀਂ ਇਹਦਾ ਭਾੜਾ ਲੈ ਲਿਓ। ਕਿਉਂਕਿ ਡਰਾਈਵਰ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਸਮਾਨ ਦੇ ਵਿੱਚ ਕੀ ਹੈ। ਲੇਕਿਨ ਜਦੋਂ ਪੁਲਿਸ ਨੂੰ ਕਿਤੋਂ ਵੀ ਇਨਫੋਰਮੇਸ਼ਨ ਮਿਲਦੀ ਹੈ, ਉਹ ਟਰੱਕ ਰੋਕਦੀ ਹੈ, ਚਾਹੇ ਉਹ ਕਸੂਰ ਸਮਗਲਰ ਦਾ, ਪਰ ਉਹਦੇ 'ਚ ਕਸੂਰਵਾਰ ਡਰਾਈਵਰ ਵੀ ਗਿਣਿਆ ਜਾਂਦਾ ਹੈ, ਕਸੂਰਵਾਰ ਗੱਡੀ ਵੀ ਗਿਣੀ ਜਾਂਦੀ ਹੈ, ਕਿਉਂਕਿ ਗੱਡੀ ਇੱਕ ਕੇਸ ਪ੍ਰਾਪਰਟੀ ਹੋ ਗਈ। ਜੇ ਕੋਈ ਵੀ ਸਮਗਲਰ ਕੋਈ ਵੀ ਨਸ਼ਾ ਗੱਡੀ 'ਚ ਰੱਖ ਕੇ ਲੈ ਕੇ ਆ ਰਿਹਾ, ਚਾਹੇ ਡਰਾਈਵਰ ਨੂੰ ਪਤਾ ਹੈ ਚਾਹੇ ਨਹੀਂ ਪਤਾ, ਕਸੂਰਵਾਰ ਡਰਾਈਵਰ ਵੀ ਬਣੇਗਾ, ਕਸੂਰਵਾਰ ਗੱਡੀ ਵੀ ਬਣੇਗੀ। ਜੇ ਕੱਲ੍ਹ ਨੂੰ ਕੋਈ ਪੁਲਿਸ ਨਾਕਾਬੰਦੀ ਕਿਤੇ ਵੀ ਰੋਕਦੀ ਆ, ਤਾਂ ਜੇ ਕੋਈ ਨਸ਼ਾ ਫੜਿਆ ਜਾਊਗਾ, ਵਪਾਰੀ ਫੜਿਆ ਜਾਊਗਾ, ਤਾਂ ਡਰਾਈਵਰ ਵੀ ਫੜਿਆ ਜਾਊਗਾ ਤੇ ਗੱਡੀ ਵੀ ਫੜੀ ਜਾਊਗੀ। ਕਸੂਰਵਾਰ ਸਾਰੇ ਹੀ ਬਣਦੇ ਨੇ। ਪਰ ਕਈ ਵਾਰੀ ਜਿਹੜਾ ਨਸ਼ਾ ਉਹ ਰੱਖ ਕੇ ਸਮਗਲਰ ਹੀ ਲੈ ਕੇ ਆਉਂਦੇ ਨੇ, ਡਰਾਈਵਰ ਨੂੰ ਪਤਾ ਨਹੀਂ ਹੁੰਦਾ, ਪਰ ਮਜਬੂਰੀ ਹੈ ਹਰ ਤਰ੍ਹਾਂ ਦੀ, ਅਗਲਾ ਫਸ ਵੀ ਜਾਂਦਾ। ਪਰ ਦੇਖਣ ਨੂੰ ਇਹ ਵੀ ਮਿਲਿਆ ਕਿ ਕਈ ਵਾਰੀ ਸਾਡੇ ਡਰਾਈਵਰ ਵਿਚਾਰੇ ਕਿਰਾਏ ਦੇ ਲਾਲਚ ਵੀ ਆ ਜਾਂਦੇ ਨੇ।
ਆ ਵੀ ਉਹਨਾਂ ਦਾ ਸ਼ਾਇਦ ਪੈਸਾ ਘੱਟ ਬਣਦਾ ਇਸ ਫੀਲਡ ਦੇ ਵਿੱਚ, ਤਾਂ ਕਰਕੇ ਇਸ ਵੱਲ ਜਾਂਦੇ ਆ।
ਦੇਖੋ, ਇਹ ਤਾਂ ਤਨਖਾਹ ਹੀ ਹੈ ਨਾ। ਜੇ ਗੱਲ ਕਰੀਏ ਹੇਰਾ ਫੇਰੀ ਦੀ, ਤੁਹਾਡਾ ਰੋਟੀ ਵੀ ਖਾਣੀ, ਮਾਲਕ ਨੂੰ ਕੀ ਬਚੇਗਾ, ਉਹ ਡਰਾਈਵਰ ਨੂੰ ਕੀ ਦੇਗਾ? ਕਈ ਵਾਰੀ ਸਮਗਲਰ ਕਹਿ ਦਿੰਦਾ ਵੀ ਭਾਈ ਮੈਂ ਨਹੀਂ ਨਸ਼ਾ ਰੱਖਣਾ, ਇਹਨੂੰ ਉੱਥੇ ਲਾਣਾ, ਤੂੰ ਮੇਰੇ ਕੋਲ ਡਬਲ ਕਿਰਾਇਆ ਲੈ ਲਈਂ ਜਾਂ ਚਾਰ ਗੁਣਾ ਲੈ ਲਈਂ। ਕਈ ਵਾਰੀ ਡਰਾਈਵਰ ਵਿਚਾਰਾ ਲਾਲਚ 'ਚ ਆ ਵੀ ਜਾਂਦਾ, ਲਾਲਚ 'ਚ ਆ ਕੇ ਕੰਮ ਕਰ ਵੀ ਲੈਂਦਾ, ਲੰਘ ਗਿਆ ਤਾਂ ਠੀਕ ਹੈ, ਫਸ ਗਿਆ ਤਾਂ ਕੇਸ ਹੈ।
ਵੀ ਇਹ ਮਜਬੂਰੀਆਂ ਵੱਸ ਹੋ ਕੇ ਫਿਰ ਇਸ ਚੀਜ਼ ਵਿੱਚ ਪੈ ਗਏ।
ਪਾਪੀ ਪੇਟ ਦਾ ਸਵਾਲ ਹੈ ਜੀ, ਤੇ ਪੇਟ ਦਾ ਨਹੀਂ ਸਰਦਾ, ਨਹੀਂ ਪੂਰਾ ਹੁੰਦਾ, ਖਰਚੇ ਜ਼ਿਆਦਾ ਨੇ, ਘਰਾਂ ਦੇ ਖਰਚੇ ਜ਼ਿਆਦਾ ਨੇ, ਬੱਚੇ ਪੜ੍ਹਾਉਣੇ ਔਖੇ ਨੇ, ਫੀਸਾਂ ਔਖੀਆਂ ਨੇ। ਜੇ ਸਰਕਾਰਾਂ ਵੱਲੋਂ ਕੋਈ ਹੋਰ ਅਰੇਂਜਮੈਂਟ ਹੋਵੇ, ਕੋਈ ਬੱਚੇ ਨੂੰ ਪੜ੍ਹਾਉਣ ਦਾ ਇੰਤਜ਼ਾਮ, ਕੋਈ ਫ੍ਰੀ ਪੜ੍ਹਾਈ, ਕੋਈ ਫੀਸਾਂ ਫ੍ਰੀ ਕੁਝ ਹੋਣ, ਤਾਂ ਇਹਨਾਂ ਨੂੰ ਕੁਝ ਰਾਹਤ ਮਿਲੇ। ਜੇ ਸਭ ਕੁਝ ਹੀ ਮੁੱਲ ਦਾ, ਤੇ ਵਿਚਾਰੇ ਕਰਨ ਵੀ ਕੀ?
ਨਹੀਂ, ਲੇਕਿਨ ਸਰਕਾਰ ਤਾਂ ਇਹ ਕਹਿੰਦੀ ਹੈ ਨਾ ਵੀ ਅਸੀਂ ਬੱਚਿਆਂ ਨੂੰ ਜਿਹੜੀ ਪੜ੍ਹਾਈ ਦਿੰਦੇ ਪਏ ਆ ਸਰਕਾਰੀ ਸਕੂਲਾਂ ਦੇ ਵਿੱਚ ਜਾਂ ਸਰਕਾਰੀ ਕਾਲਜਾਂ, ਤਾਂ ਫੀਸ ਹੀ ਬਹੁਤ ਘੱਟ ਹੁੰਦੀ ਹੈ, ਪੜ੍ਹਾ ਸਕਦੇ ਆ ਆਰਾਮ ਦੇ ਨਾਲ ਉੱਥੇ ਤਾਂ।
ਦੇਖੋ, ਜਿਹੜੇ ਸਕੂਲਾਂ ਦੀ ਗੱਲ ਹੈ, ਤੁਹਾਡੀ ਗੱਲ ਠੀਕ ਹੈ, ਪਰ ਇਕੱਲੇ ਫੀਸ ਹੀ ਗੁੱਡ ਨਹੀਂ ਕਰਦੀ, ਹੋਰ ਖਰਚੇ ਬੜੇ ਨੇ।
ਘਰਾਂ ਦੇ ਖਰਚੇ ਬੜੇ ਨੇ। ਕੋਈ ਦੁੱਧ ਅੱਜ ਕੱਲ੍ਹ ਤੁਸੀਂ ਦੇਖੋ 100 ਰੁਪਏ ਕਿਲੋ ਪਹੁੰਚਿਆ ਪਿਆ। ਕਿਸੇ ਵੀ ਚੀਜ਼ ਦਾ ਭਾਅ ਦੇਖ ਲਓ, ਘਰ ਦਾ ਕਰਿਆਨਾ ਦੇਖ ਲਓ, ਕੋਈ ਸਬਜ਼ੀ ਦੇਖ ਲਓ, ਕੋਈ ਫਰੂਟ ਦੇਖ ਲਓ, ਕੋਈ ਕੱਪੜਾ ਦੇਖ ਲਓ, ਜ਼ਰੂਰਤ ਤਾਂ ਹਰ ਚੀਜ਼ ਦੀ ਹੈ ਨਾ। ਜੇ ਆਪਾਂ ਬੱਚੇ ਨੂੰ ਸਰਕਾਰੀ ਸਕੂਲ ਵੀ ਪੜ੍ਹਾਉਣਾ, ਇਕੱਲੀ ਫੀਸ ਤੇ ਕੋਟ ਨਹੀਂ ਕਰਦੀ। ਉਹਨੇ ਯੂਨੀਫਾਰਮ ਵੀ ਪਾ ਕੇ ਜਾਣੀ ਹੈ, ਉਹਨੇ ਸ਼ੂਜ਼ ਵੀ ਪਾ ਕੇ ਜਾਣੇ ਆ, ਉਹਨੇ ਬੱਚੇ ਨੇ ਦੁੱਧ ਵੀ ਪੀ ਕੇ ਜਾਣਾ, ਬੱਚੇ ਨੇ ਰੋਟੀ ਵੀ ਖਾਣੀ ਹੈ, ਹੋਰ ਵੀ ਬੱਚੇ ਦੇ ਖਰਚੇ ਨੇ, ਕੋਈ ਪਰਸਨਲ ਖਰਚੇ ਵੀ ਨੇ। ਸਾਰੇ ਖਰਚੇ ਸਰਕਾਰਾਂ ਪੂਰੀਆਂ ਨਹੀਂ ਕਰ ਸਕਦੀਆਂ। ਜੇ ਆਪਾਂ ਗੱਲ ਕਰੀਏ ਕਮਾਈ ਦੀ, ਹੁਣ ਇੱਕ ਡਰਾਈਵਰ ਵਿਚਾਰਾ ਇੱਕ ਡਰਾਈਵਰ ਹੈ, ਉਹਦੀ ਕਿੰਨੀ ਕੁ ਕਮਾਈ ਹੋ ਜੂਗੀ ਕਿ ਉਹ ਦੋ ਚਾਰ ਬੱਚੇ ਵੀ ਪਾਲ ਲਵੇ, ਮਾਂ ਪਿਓ ਵੀ ਨਾਲ ਹੋ ਸਕਦਾ, ਮਕਾਨ ਵੀ ਕਿਰਾਏ 'ਤੇ ਹੋ ਸਕਦਾ। ਕਈ ਤਰ੍ਹਾਂ ਦੀਆਂ ਮਜਬੂਰੀਆਂ ਨੇ, ਇਹਨਾਂ ਮਜਬੂਰੀਆਂ ਕਰਕੇ ਵੀ ਕਈ ਇਹੋ ਤਰ੍ਹਾਂ ਦੇ ਕੰਮ ਡਰਾਈਵਰ ਨੂੰ ਕਰਨੇ ਪੈ ਜਾਂਦੇ ਨੇ, ਨਾ ਚਾਹੁੰਦੇ ਹੋਏ ਵੀ। ਨਹੀਂ ਕਰਨੇ ਚਾਹੀਦੇ। ਅਸੀਂ ਵੀ ਕਹਿੰਦੇ ਡਰਾਈਵਰਾਂ ਨੂੰ ਵੀ ਇਹ ਜਿਹਾ ਕੰਮ ਗਲਤ, ਕੋਈ ਕੰਮ ਨਾ ਕਰੋ, ਨਹੀਂ ਕਰਨਾ ਚਾਹੀਦਾ, ਪਰ ਕੀ ਕਰ ਸਕਦੇ ਆ? ਜਿੱਥੇ ਤੱਕ ਟਰਾਂਸਪੋਰਟਰ ਆਪਣੀ ਸੇਫ ਸਾਈਡ ਵੀ ਕਰਦੇ ਨੇ। ਇਵਨ ਜੇ ਮੈਂ ਆਪਣੀ ਗੱਲ ਕਰਾਂ, ਜਦੋਂ ਅਸੀਂ ਡਰਾਈਵਰ ਰੱਖਦੇ ਹਾਂ, ਅਸੀਂ ਹਰ ਡਰਾਈਵਰ ਤੋਂ ਇੱਕ ਹਲਫੀਆ ਬਿਆਨ ਲੈਂਦੇ ਹਾਂ, ਜਿਹਨੂੰ ਆਪਾਂ ਐਫੀਡੇਵਿਟ ਕਹਿੰਦੇ ਹਾਂ।
ਐਫੀਡੇਵਿਟ ਕਹਿੰਦੇ।
ਉਹਦੇ ਉੱਪਰ ਸਾਰੇ ਟਰਮ ਐਂਡ ਕੰਡੀਸ਼ਨ ਅਸੀਂ ਲਿਖਵਾਈ ਹੁੰਦੀ ਹੈ।
ਇੱਕ ਇਹ ਕਿਹੜੀ ਹੁੰਦੀ ਟਰਮਸ ਇਹਦੇ ਵਿੱਚ?
ਇਹਦੇ ਵਿੱਚ ਆਪਾਂ ਜਦੋਂ ਡਰਾਈਵਰ ਰੱਖਦੇ ਹਾਂ ਜੀ, ਮਤਲਬ ਜਿਵੇਂ ਟਰਮ ਐਂਡ ਕੰਡੀਸ਼ਨ ਆਪਾਂ ਕਹਿੰਦੇ ਕਿ ਤੂੰ ਕੋਈ ਵੀ ਗੈਰ ਕਾਨੂੰਨੀ ਕੰਮ ਕਰੇਗਾ ਤਾਂ ਉਹਦਾ ਜ਼ਿੰਮੇਦਾਰ ਤੂੰ ਹੋਏਗਾ। ਤੂੰ ਲਿਖ ਕੇ ਦੇ ਕਿ ਮੇਰਾ ਮਾਲਕ ਕਿਸੇ ਤਰ੍ਹਾਂ ਵੀ ਮੇਰੇ ਨਾਲ ਨਹੀਂ ਹੁੰਦਾ, ਮੇਰਾ ਸਟਾਫ ਦਾ ਕੋਈ ਬੰਦਾ ਮੇਰੇ ਨਾਲ ਨਹੀਂ ਹੁੰਦਾ, ਮੈਂ ਇਕੱਲਾ ਹੀ ਆਪਣੀ ਗੱਡੀ ਲੈ ਕੇ ਆਪਣੇ ਰੂਟ 'ਤੇ ਜਾਂਦਾ, ਇਕੱਲਾ ਹੀ ਮੈਂ ਵਾਪਸ ਆਉਂਦਾ। ਮੈਂ ਕੋਈ ਰਸਤੇ ਵਿੱਚ ਇਲੀਗਲ ਹੋਰ ਵੀ ਕੰਮ ਕਈ ਨੇ, ਕੋਈ ਗੈਸ ਸਿਲੰਡਰ ਰੱਖਦਾ, ਕੋਈ ਪੈਟਰੋਲ, ਕੋਈ ਡੀਜ਼ਲ, ਕੋਈ ਬੇਵਾਕਫ ਸਵਾਰੀ ਬਿਠਾਉਂਦਾ, ਤਾਂ ਹਰ ਚੀਜ਼ ਦਾ ਮੈਂ ਆਪਣਾ ਜ਼ਿੰਮੇਦਾਰ ਆਪ ਹਾਂ। ਇਹਦੇ ਵਿੱਚ ਮੇਰੇ ਮਾਲਕ ਦਾ ਜਾਂ ਮੇਰੇ ਮਾਲਕ ਦੇ ਸਟਾਫ ਦਾ ਜਾਂ ਦਫ਼ਤਰ ਦੇ ਸਟਾਫ ਦਾ ਕੋਈ ਮਤਲਬ ਨਹੀਂ। ਇੱਕ ਇਹਨੂੰ ਆਪਾਂ ਡਰਾਵਾ ਵੀ ਕਹਿ ਲਈਏ, ਇੱਕ ਮਾਲਕ ਦੀ ਸੇਫ ਸਾਈਡ ਵੀ ਕਹਿ ਲਈਏ, ਪਰ ਫਿਰ ਵੀ ਸਭ ਕੁਝ ਹੁੰਦੇ ਹੋਏ ਵੀ ਡਰਾਈਵਰ ਦੀ ਕਈ ਵਾਰੀ ਇਹੋ ਜਿਹੀ ਮਜਬੂਰੀ ਹੋ ਜਾਂਦੀ ਹੈ ਪੈਸੇ ਕਮਾਉਣ ਵਾਸਤੇ ਜੋ ਇਹੋ ਜਿਹਾ ਕੰਮ ਕਰ ਬੈਠਦਾ।
ਤੁਸੀਂ ਹੁਣ ਇਹਦੀ ਗੱਲ ਕੀਤੀ ਵੀ ਜੇ ਕੋਈ ਸਵਾਰੀ ਵੀ ਬਿਠਾਉਂਦਾ ਹੈ ਰਸਤੇ ਵਿੱਚ, ਹੁਣ ਅੱਜ ਕੱਲ੍ਹ ਸੋਲੋ ਜਿਹੜੀ ਟਰੈਵਲਿੰਗ ਬਹੁਤ ਚੱਲਦੀ ਆ, ਲੋਕ ਇਕੱਲੇ ਨਿਕਲ ਜਾਂਦੇ ਨੇ ਵੀ ਅਸੀਂ ਟਰੈਵਲਿੰਗ ਕਰਨੀ ਹੈ, ਬੈਕ ਪੈਕ ਪਾਇਆ ਹੁੰਦਾ ਵਾ ਤੇ ਉਹ ਜਦੋਂ ਟਰੱਕਾਂ ਵਾਲਿਆਂ ਨੂੰ ਹੱਥ ਦੇ ਦਿੰਦੇ ਵੀ ਸਾਨੂੰ ਬਿਠਾ ਲਓ, ਟਰੱਕ ਡਰਾਈਵਰ ਦੇਖ ਲੈਂਦਾ ਵੀ ਸੂਟ ਬੂਟ ਪਾਇਆ ਹੋਇਆ ਵਾ, ਵਧੀਆ ਤਰੀਕੇ ਕੱਪੜੇ ਪਾਏ, ਘੁੰਮਣ ਫਿਰਨ ਨੂੰ ਆਇਆ, ਵੀ ਉਹਨਾਂ ਨੂੰ ਵੀ ਬਿਠਾ ਲੈਂਦੇ। ਕਈ ਵਾਰ ਇੱਦਾਂ ਦਾ ਕੇਸ ਬਣ ਜਾਵੇ, ਫਿਰ ਵੀ ਉਹੀ ਜ਼ਿੰਮੇਵਾਰ ਹੈ, ਫਿਰ ਇਕੱਲੇ ਨੂੰ ਮੰਨਿਆ ਜਾਊਗਾ?
ਦੇਖੋ, ਰਸਤੇ ਵਿੱਚ ਕੋਈ ਸਵਾਰੀ ਖੜ੍ਹੀ ਆ, ਅਗਰ ਉਹ ਅਪਡੇਟ ਆ, ਚੰਗੇ ਕੱਪੜੇ ਪਾਏ ਨੇ, ਡਰਾਈਵਰ ਨੂੰ ਇੰਝ ਲੱਗਦਾ ਵੀ ਇਹ ਕੋਈ ਅੱਛਾ ਆਦਮੀ ਹੈ, ਕੋਈ ਜ਼ਿੰਮੇਦਾਰ ਆਦਮੀ ਹੈ, ਪਰ ਡਰਾਈਵਰ ਕਿਸੇ ਦੇ ਅੰਦਰ ਨਹੀਂ ਵੜਿਆ ਕਿ ਇਹਦੇ ਅੰਦਰ ਕੀ ਆ। ਅੱਛਾ ਆਦਮੀ ਵੀ ਮਾੜਾ ਹੋ ਸਕਦਾ, ਅੱਛੇ ਆਦਮੀ ਕੋਲ ਵੀ ਮਾੜੀ ਚੀਜ਼ ਹੋ ਸਕਦੀ ਹੈ, ਉਹਦੇ ਵੀ ਮਾੜੇ ਵਿਚਾਰ ਹੋ ਸਕਦੇ ਨੇ। ਉਹਦੇ ਮਨ 'ਚ ਕੀ ਹੈ, ਇਹ ਡਰਾਈਵਰ ਨਹੀਂ ਜਾਣਦਾ। ਵੈਸੇ ਕਾਨੂੰਨ ਦੇ ਮੁਤਾਬਕ ਤਾਂ ਬੇਵੱਗ ਬੰਦਾ ਡਰਾਈਵਰ ਨੂੰ ਬਿਠਾਉਣਾ ਨਹੀਂ ਚਾਹੀਦਾ। ਪਰ ਡਰਾਈਵਰ ਇੱਕ ਇਹੋ ਜਿਹੀ ਤਰਸਯੋਗ ਜਾਤ ਹੈ ਜੋ ਤਰਸ ਖਾ ਕੇ ਕਿ ਹੋ ਸਕਦਾ ਕੋਈ ਗੱਡੀ ਖਰਾਬ ਹੋਵੇ, ਇਹਨੂੰ ਬੱਸ ਨਾ ਮਿਲੀ ਹੋਵੇ, ਇਹਨੇ ਕਿਤੇ ਜ਼ਰੂਰੀ ਜਾਣਾ ਹੋਵੇ, ਉਹ ਫਿਰ ਵੀ ਬਿਠਾ ਲੈਂਦਾ। ਕਈ ਵਾਰੀ ਸਵਾਰੀ ਚੰਗੀ ਵੀ ਹੁੰਦੀ ਹੈ, ਕਈ ਵਾਰੀ ਮਾੜੀ ਵੀ ਹੁੰਦੀ ਹੈ। ਮਾੜੀ ਸਵਾਰੀ ਬੈਠ ਗਈ, ਵਿਚਾਰਾ ਫਸ ਗਿਆ, ਚੰਗੀ ਬੈਠ ਗਈ ਤੇ ਤਰ ਗਿਆ। ਕਿਉਂਕਿ ਡਰਾਈਵਰ ਇੱਕ ਤਰਸਯੋਗ, ਤਰਸ ਖਾ ਕੇ ਭਰੋਸਾ ਕਰ ਲੈਂਦਾ, ਇਸ ਲਈ ਕਈ ਵਾਰੀ ਭਰੋਸੇ ਵਿੱਚ ਉਹ ਮਾਰਿਆ ਵੀ ਜਾਂਦਾ।
ਅੱਛਾ, ਕਹਿੰਦੇ ਚੰਦ ਪੈਸਿਆਂ ਦੇ ਲਈ ਵੀ ਇਹ ਚੀਜ਼ਾਂ ਹੁੰਦੀਆਂ ਨੇ ਕਿ ਅੱਜ ਕੱਲ੍ਹ ਅਸੀਂ ਦੇਖਦੇ ਵੀ ਹਾਂ ਵੀ ਜੇ ਕਿਸੇ ਨੇ ਕੋਈ ਸਮਾਨ ਕਿਸੇ ਪਾਸੇ ਭੇਜਣਾ ਵੀ ਆ ਨਾ, ਕੋਈ ਪਾਰਸਲ ਵੀ ਭੇਜਣਾ, ਉਹਨੂੰ ਡਰਾਈਵਰ ਨੂੰ ਫੜਾ ਦਿੰਦੇ ਆ ਵੀ ਆਹ ਬਾਈ ਜੀ, ਵੀ ਆਹ ਫਲਾਣੇ ਚੌਂਕ ਦੇ ਵਿੱਚ ਬੰਦਾ ਖੜ੍ਹਾ ਹੋਊਗਾ ਫਲਾਣਾ, ਇਹਨੂੰ ਫੜਾ ਦਿਓ। ਅਤੇ ਉਹ ਗੱਡੀ ਦਾ ਨੰਬਰ ਅਗਲੇ ਨੂੰ ਦੱਸ ਦਿੰਦੇ ਵੀ ਆਹ ਗੱਡੀ ਆਊਗੀ, ਵੀ ਉੱਥੇ ਪਹੁੰਚ ਕੇ ਬਸ ਆਹ ਬੰਦੇ ਨੂੰ ਪਾਰਸਲ ਫੜਾ ਦਿਓ। ਵੀ ਇਹਨਾਂ ਚੀਜ਼ਾਂ ਦੇ ਉੱਤੇ ਵੀ ਰੋਕ ਲੱਗਣੀ ਚਾਹੀਦੀ ਹੈ ਵੀ ਡਰਾਈਵਰ ਤਾਂ ਇਹ ਚੀਜ਼ ਵੀ ਕਰ ਰਹੇ, ਹਲੇ ਵੀ ਹੋ ਰਹੀਆਂ ਨੇ।
ਦੇਖੋ, ਬਿਲਕੁਲ ਠੀਕ, ਤੁਹਾਡੀ ਗੱਲ ਠੀਕ ਹੈ। ਡਰਾਈਵਰ ਨੂੰ ਕਿਸੇ ਵੀ ਬੇਵੱਗ ਬੰਦੇ ਤੋਂ ਕੋਈ ਪਾਰਸਲ ਨਹੀਂ ਲੈਣਾ ਚਾਹੀਦਾ। ਪਰ ਫਿਰ ਵੀ ਲੋਕ ਆਪਣਾ ਭਰੋਸਾ ਦਵਾ ਕੇ ਕਿ ਮੇਰਾ ਉੱਥੇ ਬੰਦਾ ਖੜ੍ਹਾ ਹੈ, ਮੇਰੇ ਕੋਲ ਟਾਈਮ ਨਹੀਂ, ਤੂੰ ਉਹ ਫੜਾ ਦੀਂ। ਉਹ ਕੀ ਕਰਦੇ ਨੇ, ਡਰਾਈਵਰ ਨੂੰ ਲਾਲਚ ਦਿੰਦੇ ਨੇ ਕਿ 100-200 ਰੁਪਏ ਦਿੱਤਾ, ਆ ਫੜ 200 ਰੁਪਏ ਕਾਕਾ, ਤੇਰੀ ਸੇਵਾ ਕਰਤੀ ਮੈਂ, ਤੂੰ ਇਹ ਮੇਰਾ ਸਮਾਨ ਉੱਥੇ ਫੜਾ ਦੀਂ। ਉਹੀ ਗੱਲ ਲਾਲਚ ਵਾਲੀ ਆ ਗਈ ਕਿ ਡਰਾਈਵਰ ਲਾਲਚ ਜਾ ਕੇ 100-200 ਰੁਪਏ ਲੈ ਕੇ ਸਮਾਨ ਲੈ ਲੈਂਦਾ, ਕਈ ਵਾਰੀ ਵਿਚਾਰਾ ਫਸ ਵੀ ਜਾਂਦਾ, ਕਈ ਸਮਾਨ ਪਹੁੰਚ ਵੀ ਜਾਂਦਾ। ਪਰ ਜੇ ਆਪਾਂ ਗੱਲ ਕਰੀਏ ਕਿ ਸਮਾਨ ਫੜਾਉਣ ਵਾਲਾ ਹਰ ਇੱਕ ਬੰਦਾ ਮਾੜਾ ਹੈ, ਹਰ ਇੱਕ ਬੰਦਾ ਮਾੜਾ ਨਹੀਂ ਹੈ, ਚੰਗੇ ਵੀ ਨੇ, ਕਈ ਫੜਾਉਂਦੇ ਵੀ ਨੇ। ਪਰ ਡਰਾਈਵਰ ਕਿਸੇ ਦੇ ਅੰਦਰ ਨਹੀਂ ਵੜਿਆ ਕਿ ਇਹ ਬੰਦਾ ਠੀਕ ਹੈ ਕਿ ਗਲਤ ਹੈ। ਇਸ ਕਰਕੇ ਉਹਦੀ ਕਿਸਮਤ ਹੀ ਸਾਥ ਦਿੰਦੀ ਹੈ। ਅਗਰ ਬੰਦਾ ਠੀਕ ਹੈ, ਠੀਕ ਸਮਾਨ ਫੜਾਤਾ, ਡਿਲੀਵਰ ਕਰਤਾ, ਪੈਸੇ ਮਿਲ ਗਏ, ਠੀਕ ਹੈ। ਜੇ ਫਸ ਗਿਆ ਤੇ ਮਾੜੀ ਕਿਸਮਤ।
ਕਹਿ ਰਹੇ ਅੱਗੇ ਕਹਿੰਦੇ ਤੁਸੀਂ ਕਹਿੰਦੇ ਵੀ ਜੇ ਇਹ ਗੱਲ ਹਮੇਸ਼ਾ ਸੁਣਨ ਨੂੰ ਮਿਲਦੀ ਹੈ ਵੀ ਪੜ੍ਹਾਈ ਕਰ ਲਓ, ਬੱਚਿਆਂ ਨੂੰ ਕਹਿੰਦੇ ਵੀ ਪੜ੍ਹਾਈ ਕਰ ਲਓ, ਜੇ ਪੜ੍ਹਾਈ ਕਰ ਹੁੰਦੀ ਹੈ, ਜੇ ਪੜ੍ਹਾਈ ਨਹੀਂ ਕੀਤੀ ਨਾ ਫਿਰ ਮੁੜ ਕੇ ਡਰਾਈਵਰੀ 'ਤੇ ਲਾ ਦੇਣਾ ਤੈਨੂੰ, ਵੀ ਫਿਰ ਡਰਾਈਵਰ ਬਣਾ ਦੇਣਾ ਵਾ। ਵੀ ਉਹ ਕਿੱਤੇ ਨੂੰ ਚੂਜ਼ ਕੀਤਾ ਜਾਂਦਾ ਸੀਗਾ ਇਸ ਨੂੰ ਵੀ ਹਾਂਜੀ ਡਰਾਈਵਰੀ ਕਰਨੀ ਪੈਣੀ ਆ, ਵੀ ਜੇ ਤੁਸੀਂ ਕੁਛ ਵੀ ਨਹੀਂ ਕੀਤਾ, ਕੁਛ ਵੀ ਨਹੀਂ ਪੜ੍ਹਿਆ। ਵੀ ਕੋਈ ਇੱਦਾਂ ਦੇ ਵੀ ਮੁੰਡੇ ਇੱਥੇ ਡਰਾਈਵਿੰਗ ਕਰਦੇ ਜਿਹੜੇ ਬਹੁਤ ਪੜ੍ਹੇ ਲਿਖੇ ਨੇ।
ਗੱਲ ਇਹ ਹੈ ਵੀ ਇਹ ਕੁਝ ਇਲਾਕੇ 'ਤੇ ਡਿਪੈਂਡ ਕਰਦਾ। ਜੇ ਆਪਾਂ ਗੱਲ ਕਰੀਏ ਸਾਊਥ ਦੀ, ਜਿੱਦਾਂ ਕਿ ਤੁਸੀਂ ਚੇਨਈ ਤਾਮਿਲਨਾਡੂ ਕਹਿ ਲਓ ਜਾਂ ਕਰਨਾਟਕ ਕਹਿ ਲਓ, ਉੱਧਰ ਕਾਫੀ ਬੇਰੁਜ਼ਗਾਰੀ ਹੈ।
ਹੈ ਉਧਰਲੇ ਪਾਸੇ ਹੈਗੀ ਹੈ।
ਉੱਧਰ ਕਾਫੀ ਬੇਰੁਜ਼ਗਾਰੀ ਹੈ।
ਉਹ ਤਾਂ ਕਹਿੰਦੇ ਉੱਧਰ ਲਿਟਰੇਸੀ ਬਹੁਤ ਜ਼ਿਆਦਾ, ਪੜ੍ਹੇ ਲਿਖੇ ਬਹੁਤ ਨੇ ਲੋਕ ਐਵੇਂ।
ਉੱਧਰ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਉੱਧਰ BA MA ਪੜ੍ਹੇ ਵੀ ਟਰੱਕ ਦੇ ਡਰਾਈਵਰੀ ਕਰ ਰਹੇ ਨੇ।
ਵੀ ਉਹ ਹੋਰ ਕੋਈ ਕਿੱਤਾ ਨਹੀਂ ਯੂਜ਼ ਕਰ ਰਹੇ ਹੈਗੇ।
ਕਿਉਂਕਿ ਹੋਰ ਕੰਮ ਘੱਟ ਹੋਣ ਕਰਕੇ ਪੜ੍ਹੇ ਲਿਖੇ ਲੋਕ ਵੀ ਉੱਧਰ ਦੇ ਡਰਾਈਵਰੀ ਕਰ ਰਹੇ ਆ। ਲੇਕਿਨ ਜੋ ਸਾਡਾ ਇਲਾਕਾ ਹੈ, ਜਿੱਥੇ ਤੁਸੀਂ ਸਵਾਲ ਕੀਤਾ ਕਿ ਆਹ ਬੱਚੇ ਨੂੰ ਕਿਹਾ ਜਾਂਦਾ ਸੀ ਤੂੰ ਪੜ੍ਹ ਲੈ, ਨਹੀਂ ਪੜ੍ਹੇਗਾ ਤੇ ਡਰਾਈਵਰੀ ਤੇ ਲਵਾ ਦਿਆਂਗੇ। ਕਿਉਂਕਿ ਜਿਹੜੀ ਇੱਕ ਟਰੱਕ ਡਰਾਈਵਰ ਦੀ ਲਾਈਨ ਹੈ, ਇਹ ਬੜੀ ਟਫ ਲਾਈਨ ਸਮਝੀ ਜਾਂਦੀ ਹੈ, ਇੱਕ ਔਖੀ ਲਾਈਨ ਹੈ, ਕਿਉਂਕਿ ਇਹ ਨਹੀਂ ਪਤਾ ਕਿੱਥੇ ਰੋਟੀ ਮਿਲਣੀ ਹੈ, ਕਿੱਥੇ ਨਹੀਂ ਮਿਲਣੀ, ਕਿੱਥੇ ਢਾਬਾ ਹੈਗਾ, ਕਿੱਥੇ ਨਹੀਂ ਹੈਗਾ, ਰਾਤੀ ਸੌਣ ਨੂੰ ਮਿਲਣਾ ਕਿ ਨਹੀਂ ਮਿਲਣਾ, ਕਿਹੜੇ ਹੋਟਲ ਤੇ ਗੱਡੀ ਖੜ੍ਹੀ ਕਰਨੀ ਹੈ, ਉੱਥੇ ਚੋਰੀ ਹੈ ਕਿ ਨਹੀਂ ਹੈਗੀ, ਕਿੱਥੇ ਗੱਡੀ ਕਿਹੜੀ ਕਾਰ ਨਾਲ ਲੱਗ ਜਾਣੀ ਹੈ, ਕਿਉਂਕਿ ਅੱਜ ਕੱਲ੍ਹ ਪਬਲਿਕ ਡਰਾਈਵਰ ਨੂੰ ਕੁੱਟਣ ਲੱਗਿਆ ਮਿੰਟ ਇੱਕ ਲਾਉਂਦੀ ਹੈ।
ਇਹ ਬਾਹਰਲੀ ਸਟੇਟਸ ਜ਼ਿਆਦਾ ਹੋ ਰਿਹਾ ਮੈਨੂੰ ਲੱਗਦਾ।
ਇਹ ਬਾਹਰਲੀ ਸਟੇਟ 'ਚ ਕੀ, ਹੁਣ ਤਾਂ ਆਪਣੇ ਪੰਜਾਬ 'ਚ ਵੀ ਬੁਰਾ ਹਾਲ ਹੈ।
ਇੱਥੇ ਵੀ ਇਹ ਘਟਨਾ
ਜੇ ਦੋ ਚਾਰ ਬੰਦੇ ਕਾਰ 'ਚ ਹੁੰਦੇ ਨੇ, ਮਾੜੀ ਟਰੱਕ ਟੱਚ ਕਾਰ ਨਾਲ ਹੋਈ ਨਹੀਂ ਤਾਂ ਥੱਲੇ ਬੰਦੇ ਉਤਰੇ ਨਹੀਂ, ਡਰਾਈਵਰ ਦੀ ਕੁੱਟਮਾਰ ਕੀਤੀ ਨਹੀਂ। ਬਾਅਦ ਵਿੱਚ ਕੀ ਹੁੰਦਾ ਕਿ ਜੋ ਕਸੂਰ ਗਿਣਿਆ ਜਾਂਦਾ ਉਹ ਵੱਡੀ ਗੱਡੀ ਤੇ ਗਿਣਿਆ ਜਾਂਦਾ। ਚਾਹੇ ਕਾਰ ਵਾਲੇ ਨੇ ਰੋਂਗ ਸਾਈਡ ਲਿਆ ਕੇ ਮਾਰੀ ਹੋਵੇ, ਕਸੂਰ ਫਿਰ ਵੀ ਵੱਡੀ ਗੱਡੀ ਦਾ ਗਿਣਿਆ ਜਾਂਦਾ ਕਿ ਤੇਰੀ ਵੱਡੀ ਗੱਡੀ ਆ, ਕਸੂਰ ਤੇਰਾ। ਕੁੱਟਮਾਰ ਵੀ ਡਰਾਈਵਰ ਦੀ ਹੁੰਦੀ ਆ, ਚਾਹੇ ਕਸੂਰ ਕਾਰ ਦਾ, ਪਰਚਾ ਵੀ ਡਰਾਈਵਰ ਤੇ ਹੁੰਦਾ।
ਅੱਛਾ, ਫਿਰ ਵੀ ਉਹ ਡਰਾਈਵਰ ਦੀ ਕੱਢੀ ਜਾਂਦੀ ਗਲਤੀ।
ਆਮ ਦੇਖਣ ਨੂੰ ਮਿਲਦਾ, ਤੁਸੀਂ ਕਿਸੇ ਥਾਣੇ ਕੋਈ FIR ਦੇਖਿਓ, ਅਗਰ ਕਸੂਰ ਕਾਰ ਦਾ ਵੀ ਹੈ, ਯਾਨੀ ਕਿ ਕਾਰ ਮੀਨਜ਼ ਛੋਟੇ ਵਹੀਕਲ ਦਾ ਕਸੂਰ ਹੈ, ਵੱਡੇ ਵਹੀਕਲ 'ਚ ਵੱਜੀ ਹੈ, ਛੋਟੇ ਵਹੀਕਲ ਦੀ ਜ਼ਮਾਨਤ ਥਾਣੇ ਹੋ ਜਾਂਦੀ ਹੈ, ਵੱਡੇ ਵਹੀਕਲ ਦੀ ਜ਼ਮਾਨਤ ਕੋਰਟ ਜਾ ਕੇ ਹੁੰਦੀ ਹੈ, ਕਿਉਂਕਿ ਜਿਹੜਾ ਵੱਡਾ ਵਹੀਕਲ ਹੈ ਉਹਨੂੰ ਹੀ ਕਸੂਰਵਾਰ ਠਹਿਰਾਇਆ ਜਾਂਦਾ। ਛੋਟੇ ਵਹੀਕਲ ਦੀ ਕੋਈ ਗਲਤੀ ਨਹੀਂ ਗਿਣੀ ਜਾਂਦੀ। ਇਹ ਕਦੋਂ ਸਾਬਤ ਹੋਊਗਾ? ਜਦੋਂ 2, 4, 5 ਸਾਲ ਕੋਰਟ ਕੇਸ ਚੱਲੂਗਾ, ਸਾਬਤ ਹੋ ਗਿਆ ਕਿ ਕਸੂਰ ਕਾਰ ਦਾ ਹੈ ਤੇ ਟਰੱਕ ਵਾਲਾ ਬਰੀ ਹੋ ਜੂ, ਕਸੂਰ ਨਹੀਂ ਸਾਬਤ ਹੋਇਆ ਤੇ ਕਾਰ ਨੂੰ ਕੋਈ ਜੇਲ੍ਹ ਨਹੀਂ, ਹੈਵੀ ਵਹੀਕਲ ਵਾਲੇ ਨੂੰ ਹੀ ਜੇਲ੍ਹ ਆ, ਉਹਨੂੰ ਹੀ ਸਜ਼ਾ ਹੈ, ਉਹਨੂੰ ਹੀ ਪੈਨਲਟੀ ਹੈ।
ਘੁੰਮ ਘੁਮਾ ਕੇ ਫਿਰ ਉੱਥੇ ਹੀ ਗੱਲ ਆ ਗਈ ਵੀ ਇਹਦਾ ਕੁਝ ਖਾਧਾ ਪੀਤਾ ਹੋਣਾ।
ਘੁੰਮ ਘੁਮਾ ਕੇ ਗੱਲ ਟਰੱਕ ਡਰਾਈਵਰ ਤੇ ਜਾਂਦੀ ਆ। ਕੋਈ ਨਸ਼ਾ ਕੀਤਾ ਹੋਊਗਾ। ਦੇਖੋ, ਹਰ ਕਿਸੇ ਗੱਲ ਦੀ ਸਹੁੰ ਨਹੀਂ ਹੈ। ਕੁਝ ਟਰੱਕ ਡਰਾਈਵਰ ਸਾਡੇ ਨਸ਼ਾ ਕਰਕੇ ਗੱਡੀ ਚਲਾਉਂਦੇ ਵੀ ਨੇ, ਲੇਕਿਨ ਪੁਲਿਸ ਕੋਲ ਕਾਨੂੰਨ ਹੈ ਕਿ ਅਗਰ ਨਸ਼ਾ ਕੀਤਾ ਹੈ ਤੇ ਕਾਰਵਾਈ ਹੋਰ ਹੈ, ਧਾਰਾ ਹੋਰ ਹੈ, ਨਸ਼ਾ ਨਹੀਂ ਕੀਤਾ ਤੇ ਧਾਰਾ ਹੋਰ ਹੈ। ਧਾਰਾ ਕੋਈ ਵੀ ਲੱਗੇ, ਨਸ਼ਾ ਕੀਤੇ ਦੀ ਲੱਗੇ ਜਾਂ ਨਸ਼ਾ ਬਿਨਾਂ ਕੀਤੇ ਦੀ ਲੱਗੇ, ਕਸੂਰ ਹੈਵੀ ਵਹੀਕਲ ਦਾ ਹੀ ਮੰਨਿਆ ਜਾਂਦਾ। ਆਮ ਦੇਖਣ ਨੂੰ ਮਿਲਦਾ, ਅਸੀਂ ਕੋਈ ਟਰੱਕ ਕਾਰ ਸਾਡੀ ਲੱਗਦੀ ਏ, ਅਸੀਂ ਥਾਣੇ ਜਾਂਦੇ ਹਾਂ, ਸਾਨੂੰ ਉੱਥੇ ਇਹੀ ਕਿਹਾ ਜਾਂਦਾ ਕਿ ਤੁਹਾਡੀ ਵੱਡੀ ਗੱਡੀ ਆ, ਕਸੂਰ ਤਾਂ ਤੁਹਾਡੀ ਵੱਡੀ ਗੱਡੀ ਦਾ।